ਪਰ ਅੱਜ ਜੋ ਉਹਨਾਂ ਨੇ ਦਾਸ ਨੂੰ ਮਾਣ ਸਤਿਕਾਰ ਬਖਸ਼ਿਆ, ਦਾਸ ਤਮਾਮ ਉਮਰ, ਇਹ ਸਰੀਰ ਜਿੰਨਾ ਤੱਕ ਖਾਕ ਦਰ ਖਾਕ ਨਹੀਂ ਹੋ ਜਾਂਦਾ, ਸਪੁਰਦ ਖਾਕ ਨਹੀਂ ਹੋ ਜਾਂਦਾ। ਔਰ ਰੂਹੇ ਜਾਨ ਤੋਂ ਤੁਹਾਡੀ ਮੁਹੱਬਤ ਦਾ, ਤੁਹਾਡੇ ਪਿਆਰ ਦਾ ਮੈਂ ਰਿਣੀ ਰਹਾਂਗਾ।
ਮੈਂ ਮੁਮਤਾਜ਼ ਹੰਸ ਨੂੰ ਇੰਨਾ ਦੁਨੀਆ ਦੇ ਕਾਬਲ ਸਮਝਿਆ, ਕਿਉਂਕਿ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਦਵਾਈ ਲੋਕਾਂ ਨੂੰ ਲੈ ਕੇ ਦੇਣੀ, 6 ਮਹੀਨੇ ਹੋ ਗਏ ਆ, ਔਰ ਬੇਅੰਤ ਗੱਡੀਆਂ ਲੱਦ ਲੱਦ ਕੇ ਇਹਨਾਂ ਨੇ ਭੰਡਾਰੇ ਪਹੁੰਚਾਏ ਆ। ਮੈਂ ਇੱਕ ਦਿਨ ਵੈਸੇ ਹੀ, ਅਸੀਂ ਬੈਠੇ ਸੀ, ਸਾਡੇ ਪਿੰਡ ਦੀ ਗੱਲ ਆ, ਤੇ ਕੋਈ ਕਹਿੰਦਾ ਯਾਰ ਸਾਨੂੰ ਤੰਗੀ ਬੜੀ ਆ, ਤੇ ਉਹ ਪਤਾ ਕੀ ਕਹਿੰਦਾ ਜੀ, ਉਹ ਕਹਿੰਦਾ ਮੁਮਤਾਜ਼ ਹੰਸ ਕੋਲ ਜਾਓ ਕਿਸੇ ਤਰ੍ਹਾਂ, ਕਿਉਂਕਿ ਲੋਕਾਂ ਨੂੰ 6 ਮਹੀਨੇ ਦੇਖਦੇ ਨੂੰ ਹੋਏ ਆ। ਤੇ ਸੋਈ ਮੁਮਤਾਜ਼ ਜੀ ਵਾਕਿਆ ਹੀ ਸਨਮਾਨਯੋਗ। ਧੰਨ ਹੈ ਜੀ।